ਜਿਹਦੀ ਇਲੈਕਸ਼ਨ ਜਿੱਤਣ ਹਾਰਨ ਦੀ ਇਹ ਵੇਵ ਹੁੰਦੀ ਹੈ, ਖਿਡਾਰੀ ਜਿੱਤ ਵੀ ਜਾਂਦੇ, ਹਾਰ ਵੀ ਜਾਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਪਿਆਰ ਨਹੀਂ ਮਿਲਿਆ, ਬੇਇੰਤਹਾ ਪਿਆਰ।
ਫਰੀਦਕੋਟ ਦੇ ਵਿੱਚ ਕਿਸਾਨਾਂ ਨੇ ਕਾਫੀ ਵਿਰੋਧ ਕੀਤਾ। ਤੁਸੀਂ ਗੱਲ ਵੀ ਕਹੀ ਕਿ ਬਈ ਇਹ ਕੁਝ ਕਿਸਾਨ ਨੇ ਜੋ ਵਿਰੋਧ ਕਰਦੇ ਨੇ, ਕਿ ਉਹਨਾਂ ਕਿਸਾਨਾਂ ਕਾਰਨ ਹੀ ਹੰਸਰਾਜ ਹੰਸ ਹੋਰੀ ਹਾਰੇ ਨੇ?
ਮੋਦੀ ਸਾਹਿਬ ਤੇ ਉਹਨਾਂ ਦੀ ਟੀਮ ਅਯੋਧਿਆ ਮੰਦਿਰ ਬਣਾਉਣ ਵਿੱਚ ਸਫਲ ਹੋਏ ਬਿਨਾਂ ਕਿਸੇ ਡਿਸਟਰਬੈਂਸ ਦੇ, ਔਰ ਰਾਮ ਕੋਲ ਆਏ ਥੇ ਔਰ ਤੀਜੀ ਵਾਰੀ ਫਿਰ ਭਗਵਾਨ ਰਾਮ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦੇਣਾ। ਜਿਨ੍ਹਾਂ ਨੇ ਸਾਥ ਦਿੱਤਾ ਉਹ ਮੰਤਰੀ ਬਣ ਜਾਣਗੇ। ਇੱਕ ਅੱਧਾ ਹਾਰ ਵੀ ਜਾਂਦਾ, ਕਿਤੇ ਵੀ ਹਾਰ ਸਕਦਾ।
ਬੀਜੇਪੀ ਦੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਹੋਰੀ ਇਸ ਵਾਰ ਜਿੱਤ ਨਹੀਂ ਸਕੇ। ਕਈ ਕਾਰਨ ਨੇ ਜਿਨ੍ਹਾਂ ਕਾਰਨ ਇਹਨਾਂ ਨੂੰ ਜਿੱਤ ਨਹੀਂ ਪ੍ਰਾਪਤ ਹੋਈ ਹੈ, ਪਰ ਇਸ ਵਕਤ ਖੁਸ਼ ਨਜ਼ਰ ਆ ਰਹੇ ਨੇ। ਇਹਨਾਂ ਨੇ ਕਿਹਾ ਕਿ ਫਰੀਦਕੋਟ ਦੇ ਲੋਕਾਂ ਨੇ ਮੈਨੂੰ ਕਾਫੀ ਪਿਆਰ ਦਿੱਤਾ ਹੈ। ਹੰਸਰਾਜ ਹੰਸ ਹੋਰੀ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਹੰਸ ਜੀ, ਸਵਾਲ ਪਹਿਲਾ ਇਹ ਸ਼ੁਰੂ ਹੀ ਇਸ ਤੋਂ ਹੁੰਦਾ ਹੈ ਕਿ ਹੰਸਰਾਜ ਹੰਸ ਨੂੰ ਫਰੀਦਕੋਟ ਦੇ ਲੋਕਾਂ ਨੇ ਪਸੰਦ ਕਿਉਂ ਨਹੀਂ ਕੀਤਾ? ਕੀ ਕਾਰਨ ਰਹੇ? ਕਿ ਉਹ ਕਿਸਾਨ ਰਹੇ ਜਾਂ ਫਿਰ ਹੰਸਰਾਜ ਹੰਸ ਨੂੰ ਪਸੰਦ ਕਰਨ ਵਾਲੇ ਉਹ ਲੋਕ ਜੋ ਫਰੀਦਕੋਟ ਦੇ ਵਿੱਚ ਰਹਿੰਦੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਨ ਲਈ ਅੱਜ ਤੁਹਾਨੂੰ ਬੁਲਾਇਆ ਕਿ ਮੈਂ ਹਲਕਾ ਫਰੀਦਕੋਟ ਦੇ ਵਾਸੀਆਂ ਦਾ 1,25,000 ਲੋਕਾਂ ਨੇ ਜਿਨ੍ਹਾਂ ਨੇ ਪਸੰਦ ਕੀਤਾ, ਉਹਨਾਂ ਦੇ ਕਿੰਨੇ ਰਿਸ਼ਤੇਦਾਰ ਹੋਣਗੇ, ਕਿੰਨੇ NRIs ਵੀ ਉਹਨਾਂ ਦੇ ਬੈਠੇ ਹੋਣਗੇ, ਉਹਨਾਂ ਦਾ ਧੰਨਵਾਦ, ਕੋਟਨ ਕੋਟਨ ਧੰਨਵਾਦ ਔਰ ਬੀਜੇਪੀ ਦੇ ਵਰਕਰ ਸਾਹਿਬਾਨ ਦਾ ਧੰਨਵਾਦ। ਬਾਕੀ ਦੀ ਇਲੈਕਸ਼ਨ ਜਿੱਤਣ ਹਾਰਨ ਦੀ ਇਹ ਵੇਵ ਹੁੰਦੀ ਹੈ, ਖਿਡਾਰੀ ਜਿੱਤ ਵੀ ਜਾਂਦੇ, ਹਾਰ ਵੀ ਜਾਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਪਿਆਰ ਨਹੀਂ ਮਿਲਿਆ, ਬੇਇੰਤਹਾ ਪਿਆਰ ਮਿਲਿਆ।
ਦਿੱਲੀ ਦੇ ਵਿੱਚ ਜਿੱਤ ਪ੍ਰਾਪਤ ਹੋਈ, ਇਸ ਵਾਰ ਵੀ ਬੀਜੇਪੀ ਨੇ ਹੈਟ੍ਰਿਕ ਮਾਰੀ ਹੈਗੀ ਹੈ, ਸਾਰੀਆਂ ਸੀਟਾਂ ਜਿੱਤੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਉੱਥੇ ਦਾ ਪਿਆਰ ਜਿਹੜਾ ਹੈਗਾ ਹੈ, ਤੁਹਾਡਾ ਜੋ ਕੰਮ ਕੀਤਾ ਉੱਥੇ ਦੇ ਲੀਡਰ ਨੂੰ ਮਿਲ ਗਿਆ ਤੇ ਤੁਸੀਂ ਜਦੋਂ ਫਰੀਦਕੋਟ ਦੇ ਵਿੱਚ ਆਏ ਤੁਹਾਨੂੰ ਹਾਰ ਦਾ ਮੂੰਹ ਦੇਖਣਾ ਪਿਆ?
ਕੋਈ ਗੱਲ ਨਹੀਂ, ਮੈਂ ਹਾਰਿਆ ਸਮਝਦਾ ਹੀ ਨਹੀਂ ਆਪਣੇ ਆਪ ਨੂੰ। ਮੇਰੀ ਪਾਰਟੀ ਜਿੱਤੀ, ਮੇਰਾ ਪ੍ਰਧਾਨ ਮੰਤਰੀ ਬਣ ਰਹੇ ਪਾਰਟੀ, ਸਾਡਾ ਹੀਰੋ ਨਰਿੰਦਰ ਭਾਈ ਮੋਦੀ। ਇੱਥੇ ਪਰਸੈਂਟੇਜ ਵਧੀ ਆ, ਉਹਨਾਂ ਨੇ ਮੇਰੇ 'ਤੇ ਯਕੀਨ ਕੀਤਾ। ਉਹਨਾਂ ਨੇ ਕਿਹਾ ਆਪਣੀ ਧਰਤੀ ਜਿੱਥੇ ਤੁਸੀਂ ਪਾਰਲੀਮੈਂਟ 'ਚ ਜਿੱਤੇ ਦਿੱਲੀਓਂ ਆ, ਹਮੇਸ਼ਾ ਪੰਜਾਬ ਦੀ ਗੱਲ ਕਰਦੇ ਆ, ਜਾ ਕੇ ਪੰਜਾਬ 'ਚ ਵੀ ਪਿਆਰ ਦਾ ਬੀਜ ਬੀਜੋ। ਬੀਜ ਬੀਜ ਦਿੱਤਾ, ਇੱਕ ਦਿਨ ਉਹ ਵਧੇ ਫੁੱਲੇਗਾ।
ਫਰੀਦਕੋਟ ਦੇ ਵਿੱਚ ਕਿਸਾਨਾਂ ਨੇ ਕਾਫੀ ਵਿਰੋਧ ਕੀਤਾ। ਤੁਸੀਂ ਗੱਲ ਵੀ ਕਹੀ ਕਿ ਬਈ ਇਹ ਕੁਝ ਕਿਸਾਨ ਨੇ ਜੋ ਵਿਰੋਧ ਕਰਦੇ ਨੇ, ਕਿ ਉਹਨਾਂ ਕਿਸਾਨਾਂ ਕਾਰਨ ਹੀ ਹੰਸਰਾਜ ਹੰਸ ਹੋਰੀ ਹਾਰੇ ਨੇ ਜਾਂ ਫਿਰ ਤੁਸੀਂ ਵੱਡਾ ਕਾਰਨ ਮੇਨ ਕੀ ਸਮਝਦੇ ਹੋ?
ਨਹੀਂ, 1,25,000 ਵਿੱਚ ਬਹੁਤ ਸਾਰੇ ਕਿਸਾਨਾਂ ਨੇ ਵੀ ਵੋਟਾਂ ਪਾਈਆਂ, ਵੋਟਾਂ ਪਾਈਆਂ। ਥੋੜ੍ਹੇ ਆ ਇੰਨੇ ਬੰਦੇ, ਬਹੁਤ ਹੁੰਦੇ ਆ। ਉਹ 'ਚ ਕਿਸਾਨਾਂ ਨੇ ਵੀ ਪਾਈਆਂ। ਹਾਂ, ਜਥੇਬੰਦੀਆਂ ਦੀ ਡਿਊਟੀ ਹੈ, ਉਹਨਾਂ ਨੂੰ ਉਹ ਮੋਹਰੀ ਇਸ ਕਰਕੇ ਲੱਗੇ ਆ ਕਿ ਕਿਸੇ ਖਾਸ ਗੱਲ, ਹੱਕਾਂ ਨੂੰ ਜਾਂ ਜੋ ਵੀ ਹੈ ਉਹਨਾਂ ਦੀ ਡਿਮਾਂਡਸ, ਉਸ ਕਰਕੇ ਉਹ ਵਿਰੋਧ ਕਰਦੇ ਸੀ, ਐਸੀ ਕੋਈ ਗੱਲ ਨਹੀਂ।
ਪਰਸੈਂਟੇਜ ਐਤਕੀ ਵਧੀ ਹੈ। ਪਹਿਲਾਂ ਤਾਂ ਪਰਸੈਂਟੇਜ ਜ਼ਰੂਰ ਜਾਣਨਾ ਚਾਹੂੰਗਾ ਕਿ ਕਿਵੇਂ ਦੇਖਦੇ ਹੋ ਇਸ ਪਰਸੈਂਟੇਜ ਨੂੰ?
ਇਹ ਕਾਫੀ ਤਸੱਲੀ ਵਾਲੀ ਗੱਲ ਹੈ, ਪਰਸੈਂਟੇਜ ਵਧੀਆ, ਅੱਗੋਂ ਬਹੁਤ ਬਰਾਈਟ ਫਿਊਚਰ ਹੈ।
400 ਪਾਰ ਦਾ ਨਾਅਰਾ ਲੱਗਿਆ ਸੀਗਾ, ਬਟ 400 ਪਾਰ ਹੋਏ ਨਹੀਂ ਅਤੇ ਕਾਫੀ ਜਿਹੜੀ ਹੈਗੀ ਆ ਉਹ ਯੂਪੀ ਦੇ ਵਿੱਚ ਵੀ ਹਾਰ ਦੇਖਣੀ ਪਈ, ਜਿਸ ਜਗ੍ਹਾ ਦੇ ਉੱਤੇ ਰਾਮ ਨਾਮ ਦੇ ਨਾਅਰੇ ਲੱਗੇ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਉਸ ਜਗ੍ਹਾ ਤੋਂ ਹੀ ਬੀਜੇਪੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਇਹ ਕੀ ਕਾਰਨ ਤੁਸੀਂ ਸਮਝਦੇ ਹੋ ਕਿ ਹਿੰਦੂਤਵ ਨੂੰ ਵਧਾਵਾ ਦੇਣ ਦੇ ਲਈ ਹਾਰ ਦਾ ਮੂੰਹ ਦੇਖਣਾ ਪਿਆ, ਇੰਨੀ ਵੱਡੀ ਜਿਹੜੀ ਹੈਗੀ ਲੀਡ ਤੋਂ ਹਾਰੇ? ਹਾਲਾਂਕਿ ਇਸ ਵਕਤ ਗਠਬੰਧਨ ਦੇ ਰਾਹੀਂ ਸਰਕਾਰ ਤਾਂ ਬਣ ਰਹੀ ਹੈ, ਪਰ ਹਾਰ ਕਾਫੀ ਜਿਹੜੀ ਹੈਗੀ ਆ ਉਹ ਵੱਡੀ ਮਿਲੀ ਹੈਗੀ ਹੈ, ਕਾਂਗਰਸ ਨੂੰ ਕਾਫੀ ਸੀਟਾਂ ਮਿਲ ਗਈਆਂ।
ਗੱਲ ਇਹ ਆ ਕਿ ਮੋਦੀ ਸਾਹਿਬ ਤੇ ਉਹਨਾਂ ਦੀ ਟੀਮ ਅਯੋਧਿਆ ਮੰਦਿਰ ਬਣਾਉਣ ਵਿੱਚ ਸਫਲ ਹੋਏ ਬਿਨਾਂ ਕਿਸੇ ਡਿਸਟਰਬੈਂਸ ਦੇ, ਔਰ ਰਾਮ ਕੋ ਲਾਏ ਥੇ, ਔਰ ਤੀਜੀ ਵਾਰੀ ਫਿਰ ਭਗਵਾਨ ਰਾਮ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦੇਣਾ। ਜਿਨ੍ਹਾਂ ਨੇ ਸਾਥ ਦਿੱਤਾ ਉਹ ਮੰਤਰੀ ਬਣ ਜਾਣਗੇ। ਇੱਕ ਅੱਧਾ ਹਾਰ ਵੀ ਜਾਂਦਾ, ਕਿਤੇ ਵੀ ਹਾਰ ਸਕਦਾ।
ਫਰੀਦਕੋਟ ਦੇ ਵਿੱਚ ਹੁਣ ਤੁਸੀਂ ਜਾਓਗੇ? 1,23,000 ਲੋਕਾਂ ਨੇ ਵੋਟ ਦਿੱਤੀ ਤੁਹਾਨੂੰ, ਉਹਨਾਂ ਦੀ ਆਵਾਜ਼ ਤੁਸੀਂ ਬਣੋਗੇ?
ਲੋਕ ਵੀ ਮੇਰੇ ਲਈ ਪੂਜਣਯੋਗ ਨੇ, ਫਰੀਦਕੋਟ ਦੀ ਨਗਰੀ ਪੂਜਣਯੋਗ ਆ। ਨੰਗੇ ਪੈਰੀ ਮੈਂ ਉੱਥੇ ਫਿਰਿਆ, ਨੰਗੇ ਪੈਰੀ ਜਾਇਆ ਕਰਾਂਗਾ, ਪਿਆਰ ਨਾਲ ਜਾਂਦਾ ਰਵਾਂਗਾ।
ਆਖਰੀ ਸਵਾਲ ਮੇਰਾ ਬਸ, ਫਰੀਦਕੋਟ ਦੇ ਲੋਕਾਂ ਨੇ ਜਿਨ੍ਹਾਂ ਨੇ ਪਿਆਰ ਦਿੱਤਾ, ਉਹਨਾਂ ਨੂੰ ਕੋਈ ਗੀਤ ਰਾਹੀਂ ਤੁਹਾਡਾ ਮੈਸੇਜ ਹੈ?
ਗੀਤ ਰਾਹੀਂ ਮੈਸੇਜ ਨਹੀਂ, ਅੱਜ ਧੰਨਵਾਦ ਹੀ ਕਰਨਾ ਸੀ। ਧੰਨਵਾਦ, ਬਹੁਤ ਸ਼ੁਕਰੀਆ।
ਤਾਂ ਬਿਲਕੁਲ ਹੰਸਰਾਜ ਹੰਸ ਹੋਰੀ ਨੇ, ਜਿਨ੍ਹਾਂ ਨੇ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਮੈਂ ਇਸ ਵਕਤ ਖੁਸ਼ ਹੈਗਾ, ਮੈਂ ਕੋਈ ਨਾਰਾਜ਼ ਨਹੀਂ ਹੈਗਾ, ਹਾਰ ਮਿਲੀ ਹੈ ਪਰ ਪਿਆਰੀ ਹਾਰ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.